ਵਿੱਤੀ ਵਰ੍ਹੇ ਦੀ ਸ਼ੁਰੂਆਤ ਦੇ ਵਿੱਚ ਹੀ ਕਰਜ਼ਾ ਚੁੱਕਣ ਦੀ ਤਿਆਰੀ ਕਰ ਲਈ ਹੈ ਤੇ ਅੱਜ ਦਿਨ ਦਾ ਸੀਗਾ, ਕਹਿੰਦੇ ਅੱਜ 2 ਤਰੀਕ ਆ, ਤਾਂ ਅੱਜ 3000 ਕਰੋੜ ਰੁਪਏ ਦਾ ਕਰਜ਼ਾ ਉਹਨਾਂ ਨੂੰ ਮਿਲ ਜਾਣਾ ਹੈ। Sukhpal Singh Khaira ਹੋਰਾਂ ਨੇ ਟਿੱਪਣੀ ਕੀਤੀ ਹੈ।
ਜਿਹੜਾ ਸ਼ਡਿਊਲ ਬਣਾ ਕੇ ਸਰਕਾਰ ਨੇ ਭੇਜਿਆ ਹੈ, ਉਹ 12,000 ਕਰੋੜ ਦਾ ਕਰਜ਼ਾ ਹੈ।
ਹੂੰ
ਧਰਮਿੰਦਰ ਜੀ, 29 ਦਸੰਬਰ ਜਾਂ ਲੰਘ ਗਿਆ, ਇਹਨਾਂ ਨੇ RBI ਨੂੰ ਲਿਖ ਕੇ ਦਿੱਤਾ ਸੀ ਕਿ ਅਸੀਂ ਕਿੰਨਾ ਕਰਜ਼ਾ ਲੈਣਾ, ਭਾਵ ਜਨਵਰੀ ਤੋਂ ਮਾਰਚ ਤੱਕ ਵੀ 3899 ਕਰੋੜ ਇਹ ਕਰਜ਼ਾ ਲੈ ਚੁੱਕੇ ਨੇ।
ਹੂੰ ਹੂੰ
ਤਕਰੀਬਨ 16,000 ਕਰੋੜ ਜੂਨ ਦੇ ਮਹੀਨੇ ਤੱਕ ਇਹ ਪੰਜਾਬ ਦੀ ਸਰਕਾਰ ਕਰਜ਼ਾ ਲੈ ਲੇਗੀ, ਹੁਣ ਤੱਕ ਦੇ ਦੂਜੇ ਸਾਰਿਆਂ ਦੇ ਰਿਕਾਰਡ ਤੋੜ ਕੇ।
ਹੂੰ ਕਰਜ਼ੇ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਜੀ। ਕਹਿੰਦੇ ਪੰਜਾਬ ਸਰਕਾਰ ਨੇ ਵਿੱਤੀ ਵਰ੍ਹੇ ਦੀ ਸ਼ੁਰੂਆਤ ਦੇ ਵਿੱਚ ਹੀ ਕਰਜ਼ਾ ਚੁੱਕਣ ਦੀ ਤਿਆਰੀ ਕਰ ਲਈ ਹੈ ਤੇ ਅੱਜ ਦਿਨ ਦਾ ਸੀਗਾ, ਕਹਿੰਦੇ ਅੱਜ 2 ਤਰੀਕ ਆ, ਤਾਂ ਅੱਜ 3000 ਕਰੋੜ ਰੁਪਏ ਦਾ ਕਰਜ਼ਾ ਉਹਨਾਂ ਨੂੰ ਮਿਲ ਜਾਣਾ ਹੈ। Sukhpal Singh Khaira ਹੋਰਾਂ ਨੇ ਟਿੱਪਣੀ ਕੀਤੀ ਹੈ, ਕਹਿੰਦੇ ਅਸੀਂ ਹੈਰਾਨ ਹੈ ਕਿ ਇਹ ਰੰਗਲਾ ਪੰਜਾਬ ਹੈ ਜਾਂ ਫਿਰ ਕੰਗਲਾ ਪੰਜਾਬ।
ਦੇਖੋ, ਇਹ ਜਿਹੜਾ ਬਹੁਤ ਉਹ ਹੈ, RBI ਤੋਂ ਰਿਣ ਦੇ ਜ਼ਰੀਏ ਇਹ ਕਰਜ਼ਾ ਲਿਆ ਜਾ ਰਿਹਾ ਹੈ।
ਹੂੰ
1 ਅਪ੍ਰੈਲ ਤੋਂ 25 ਜੂਨ ਤੱਕ ਜਿਹੜਾ ਸ਼ਡਿਊਲ ਬਣਾ ਕੇ ਸਰਕਾਰ ਨੇ ਭੇਜਿਆ ਹੈ, ਉਹ 12,000 ਕਰੋੜ ਦਾ ਕਰਜ਼ਾ ਹੈ।
ਹੂੰ
ਧਰਮਿੰਦਰ ਜੀ, 2 ਅਪ੍ਰੈਲ ਨੂੰ ਅੱਜ ਤੁਸੀਂ ਵੀ ਕਹਿਤਾ 3000 ਕਰੋੜ,
ਹੂੰ
ਪੰਜਾਂ ਦਿਨਾਂ ਬਾਅਦ 8 ਅਪ੍ਰੈਲ ਨੂੰ ਫੇਰ 1000 ਕਰੋੜ,
ਹੂੰ
23 ਅਪ੍ਰੈਲ ਨੂੰ 500 ਕਰੋੜ, 14 ਮਈ ਨੂੰ 1000 ਕਰੋੜ, 28 ਮਈ ਨੂੰ 2000 ਕਰੋੜ, 4 ਜੂਨ ਨੂੰ 1000 ਕਰੋੜ, 11, 18 ਤੇ 25 ਜੂਨ ਨੂੰ 5-500 ਕਰੋੜ, ਭਾਵ 1500 ਕਰੋੜ।
ਹੂੰ
ਤੇ 29 ਦਸੰਬਰ ਜਾਂ ਲੰਘ ਗਿਆ, ਇਹਨਾਂ ਨੇ RBI ਨੂੰ ਲਿਖ ਕੇ ਦਿੱਤਾ ਸੀ ਕਿ ਅਸੀਂ ਕਿੰਨਾ ਕਰਜ਼ਾ ਲੈਣਾ, ਭਾਵ ਜਨਵਰੀ ਤੋਂ ਮਾਰਚ ਤੱਕ ਵੀ 3899 ਕਰੋੜ ਇਹ ਕਰਜ਼ਾ ਲੈ ਚੁੱਕੇ ਨੇ।
ਹੂੰ ਹੂੰ
ਜੇ ਆਪਾਂ ਕਹਿ ਦਈਏ 12,000 ਕਰੋੜ ਇਹ, 3899 ਉਹ, 12 ਤੇ 4 16, ਤਕਰੀਬਨ 16,000 ਕਰੋੜ ਜੂਨ ਦੇ ਮਹੀਨੇ ਤੱਕ ਇਹ ਪੰਜਾਬ ਦੀ ਸਰਕਾਰ ਕਰਜ਼ਾ ਲੈ ਲੇਗੀ, ਹੁਣ ਤੱਕ ਦੇ ਦੂਜੇ ਸਾਰਿਆਂ ਦੇ ਰਿਕਾਰਡ ਤੋੜ ਕੇ।
ਹੂੰ ਹੂੰ ਜੀ।
ਉਹ ਤਰਕ ਇਹ ਦਿੰਦੇ ਨੇ ਕਿ ਅਸੀਂ ਜਿਹੜਾ ਤੁਸੀਂ ਲਿਆ ਕਰਜ਼ਾ ਉਹਦੀਆਂ ਕਿਸ਼ਤਾਂ ਮੋੜਨੀਆਂ ਨੇ, ਆਹ ਕਰਨਾ ਆਹ ਕਰਨਾ।
ਹੂੰ
ਪਰ ਕੁੱਲ ਮਿਲਾ ਕੇ ਇਹ ਸਾਰਾ ਕੁਝ ਤਨਖਾਹਾਂ, ਕਰਜ਼ਿਆਂ ਦੀਆਂ ਕਿਸ਼ਤਾਂ 'ਚ ਲੰਘ ਜਾਂਦਾ ਹੈ। ਤੇ ਫਿਰ ਜੇ ਪੁੱਛੀਏ ਵੀ ਭਾਈ ਵਿਕਾਸ ਕਾਹਦੇ ਨਾਲ ਕਰਨਾ ਹੈ, ਤਾਂ ਫਿਰ ਉਹ ਠੈਂ ਠੈਂ ਗੋਪਾਲ ਹੀ ਕਿਹਾ ਜਾ ਸਕਦਾ, ਇਸ ਤੋਂ ਵੱਧ ਕੁਝ ਨਹੀਂ। ਕਿਉਂਕਿ ਅਸੀਂ ਮੁਫਤਖੋਰੀਆਂ ਵਾਲੇ ਪਾਸੇ ਤੋਰ ਲਿਆ, ਆਮਦਨ ਕਿੱਥੋਂ ਵਧਣੀ ਹੈ? ਕਿਹੜੀ ਚੀਜ਼ ਹੈ ਜਿਹਦੇ ਨਾਲ ਪੰਜਾਬ ਦੀ ਆਮਦਨ ਵਧਣੀ ਹੈ? ਉਧਰਲੇ ਪਾਸੇ ਅਸੀਂ ਪਿੱਠਾਂ ਕੀਤੀਆਂ ਹੋਈਆਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।